ਉਹ ਕੈਮਰੇ ਵੱਲ ਝਾਕ ਲਾ, ਦੁਨੀਆ ਵੇਖੀ ਜਾਂਦੀ ਤੈਨੂੰ। ਉਧਰ ਵੇਖ, ਉਧਰ ਵੇਖ, ਉਹ ਉਹ।
ਇਹ ਆਕੇ ਖਾਂਦੀ ਆ, ਭਾਰ ਪਾ ਦੇ ਪੱਠੇ ਖਾਂਦੀ ਆ।
ਠੀਕ ਆ।
ਹੈਂ, ਲੌਂਗ ਖਾਂਦੀ, ਕਿੱਕਰਾਂ ਦੀ ਡੇਕ, ਪਿੱਪਲ, ਬੋਹੜ, ਸਾਰੇ।
ਹਾਂ, ਭੁੱਖ ਤਾਂ ਨਹੀਂ ਸੀ ਲੱਗੀ, ਮੈਂ ਛਕ ਕੇ, ਮੈਂ ਕਿਹਾ ਗੁਰੂ ਘਰ ਦਾ
ਚੱਕ ਦੇ ਪਟੇ।
ਤੋਤਾ ਛਕ।
ਮੈਂ ਗੁਰੂ ਘਰ ਦਾ ਵਾ, ਛਕ ਲੈਨੇ ਆ। ਤੇ ਪਰ ਬਈ ਚਾਰ ਯਾਰ, ਆਹ ਵਾਕਈ
ਨਹੀਂ ਚੱਕ ਬਾਬਾ ਆ ਚੱਕ ਪ੍ਰਸ਼ਾਦਾ, ਤੈਨੂੰ ਦੱਸਿਆ ਨਹੀਂ ਮੈਂ ਤਾਂ ਲੈ ਕੇ।
ਆ ਕਿਵੇਂ ਖੜੀ ਯਾਰ, ਹਨਾ? ਕਿੰਨਾ ਅੱਲਾ ਦੁੱਧ ਕੜ ਕੜ ਗਿਆ, ਲਾਲ ਹੋ ਗਈ ਬਾਈ, ਜੈਕਾ ਹੀ ਬਣ ਗਿਆ ਤਾਂ।
ਮੰਜੇ ਤੇ ਰੱਬ ਦੀ ਕਿਰਪਾ, ਪਤੀਲੀ ਕੋਲੇ ਆ, ਸਾਰਾ ਕੁਝ
ਲੈ ਬਈ ਆ ਚੱਲੀ ਜਾਂਦੀ ਆ ਬਾਲਣ ਆਪਣਾ ਝੁਲਕਾ। ਫੋਨ ਟੇਢਾ ਨਾ ਕਰਿਆ ਕਰ।
ਇਹਦਾ।
ਤੋਂ ਪਹਿਲਾਂ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਪੂ ਨੇ ਨਾਲ ਬਾਣਾ ਵੀ ਸਾਂਭਿਆ ਹੋਇਆ ਵਾ, ਦਾੜਾ ਪ੍ਰਕਾਸ਼ ਕੀਤਾ ਵਾ, ਲੰਬਾ ਦਾੜਾ ਇਹਨਾਂ ਦਾ। ਬਾਬੇ ਕਿੰਨਾ ਲੰਬਾ ਦਾੜਾ ਆਪਣਾ?
ਸਾਢੇ ਤਿੰਨ ਫੁੱਟ ਜੀ।
ਸਾਢੇ ਤਿੰਨ ਫੁੱਟ। ਮਾੜਾ ਜਿਹਾ ਵਿਖਾਇਓ। ਸਾਢੇ ਤਿੰਨ ਫੁੱਟ ਦਾੜਾ ਪ੍ਰਕਾਸ਼ ਕੀਤਾ, ਬਹੁਤ ਵਧੀਆ। ਤੇ ਚਾਹ ਧਰੀ ਹੋਈ ਆ ਬਾਪੂ, ਇਹ ਸਾਨੂੰ ਛਕਾਓਗੇ ਚਾਹ?
ਆ ਬਿਲਕੁਲ ਛਕਾਵਾਂਗਾ ਜੀ।
ਠੀਕ ਆ।
ਹਾਂਜੀ,
ਇਹ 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 ਚ ਗੁਣ ਬਹੁਤ ਆ ਕਹਿੰਦੇ ਚਾਹ ਦੇ ਵਿੱਚ ਆਪਣੇ ਚ।
ਬੇਅੰਤ ਹੈ ਜੀ।
ਅੱਛਾ ਠੀਕ।
ਹੂੰ।
ਬਾਪੂ ਜਦੋਂ ਅ, ਬਿਮਾਰ ਹੁੰਦਾ ਬੰਦਾ, ਕਹਿਣਗੇ ਵੀ ਸੈ- ਸੈੱਲ ਘਟਦੇ ਆ ਤੇ ਉਹ ਬੱਕਰੀ ਦਾ ਦੁੱਧ ਮੰਗਦੇ, ਕਾਰਨ ਕੀ ਆ?
ਹਾਂਜੀ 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 ਹਾਂਜੀ। ਇਹ ਜੀ ਵੇਖੋ ਜੀ, ਆਕੇ ਖਾਂਦੀ ਆ, ਭਾਰ ਪਾ ਦੇ ਪੱਠੇ ਖਾਂਦੀ ਆ।
ਠੀਕ ਆ,
ਹੈਂ, ਲੌਂਗ ਖਾਂਦੀ, ਕਿੱਕਰਾਂ ਦੀ ਡੇਕ, ਪਿੱਪਲ, ਬੋਹੜ, ਸਾਰੇ ਦਰੱਖਤਾਂ ਨੂੰ ਛਕਦੀ ਹੈ।
ਠੀਕ ਆ।
ਹਾਂ, ਤੇ ਇਸ ਦਾ ਦੁੱਧ ਦਾ ਫਰਕ ਤਾਂ ਹੁੰਦਾ।
ਵੈਸੇ ਜੇ ਆਪਾਂ ਅੱਕ ਖਾਣਾ ਵੀ ਖਾ ਨਹੀਂ ਸਕਦੇ, ਠੀਕ, ਇਹਦੇ ਥਰੂ ਆਪਾਂ ਮਤਲਬ ਆਪਾਂ ਨੂੰ ਮਿਲਦੇ ਉਹਦੇ ਤੱਤ ਮਿਲ ਜਾਂਦੇ ਜਿਹੜੀਆਂ ਆਪਾਂ ਨੂੰ ਜ਼ਰੂਰੀ ਚੀਜ਼ਾਂ, ਹਨਾ?
ਨਹੀਂ, ਅੱਕ ਨਹੀਂ ਆਪਾਂ ਖਾ ਸਕਦੇ। ਇਹਦੇ ਹਾਂਜੀ ਹਾਂਜੀ ਹਾਂਜੀ, ਬਿਲਕੁਲ ਕਰਨੀ ਪੈਂਦੀ ਜੀ।
ਵੈਰੀ ਗੁੱਡ, ਸਹੀ ਗੱਲ। ਉਹ ਧੁੱਪੇ ਕਿਵੇਂ ਪਈ ਆ, ਕਿਵੇਂ ਖੜੀ ਯਾਰ, ਹਨਾ? ਕਿੰਨਾ ਇੱਕ ਤਾਂ ਯਾਰ ਸਭ ਤੋਂ ਵੱਡੀ ਗੱਲ ਦੱਸਾਂ ਕੀ ਆ, ਇੱਥੇ ਆਨੰਦ ਬਹੁਤ ਆ। ਆਪਣਾ ਗੁਰੂ ਘਰ ਕੋਲੇ ਆ, ਠੀਕ ਆ, ਕੱਸੀ ਕੋਲੇ ਵਗਦੀ ਆ, ਸ਼ਾਂਤੀ ਇੱਥੇ ਬਹੁਤ ਆ, ਦਰਖਤ ਬਹੁਤ ਆ, ਪੰਛੀਆਂ ਦੀਆਂ ਆਵਾਜ਼ਾਂ ਸੁਣਨ ਨੂੰ ਮਿਲਦੀਆਂ। ਦੇਖ ਐ ਐ। ਇਹਦੇ ਸਿੰਗ ਜਮਾਂ ਹੀ ਹੈ ਨਹੀਂ ਬਾਬਾ ਜੀ, ਕੀ ਚੱਕਰ ਆ?
ਘੋੜੀ ਦੀ।
ਕੋਨੀ ਆ ਇਹ, ਨਸਲ ਹੀ ਆਏ ਆ।
ਹਾਂ ਹਾਂ, ਨਸਲਾਂ।
ਠੀਕ ਆ। ਇਹ ਕਈ ਮਾਰਦੇ ਹੁੰਦੇ ਆ, ਇਹ ਸਿਆਣਾ ਵਾ।
ਹਾਂ, ਇਹ ਮਸਤ ਮਲੰਗ ਆ ਜੀ, ਇਹ ਨਹੀਂ ਮਾਰਦਾ।
ਹਾਂ, ਓਏ ਓ ਨਾ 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 ਨਾ, ਇਹ ਮਸਤ ਮਲੰਗ ਆ ਬਾਪੂ ਕਹਿੰਦਾ। ਆਹ ਦੇਖ, ਐ ਉਹਦੇ ਵੱਲ ਝਾਕ, ਕੈਮਰੇ ਵੱਲ। ਕਿਉਂ ਤੈਨੂੰ ਬਾਹਰਲੇ ਲੋਕਾਂ ਨੇ ਵੇਖਣਾ, ਅਮਰੀਕਾ ਕੈਨੇਡਾ ਵਾਲਿਆਂ ਨੇ। ਉਹਦੇ ਵੱਲ ਵੇਖ, ਉਹ ਵੇਖ, ਬਹੁਤ ਦੂਰ ਦੂਰ ਤੱਕ ਵੇਖਣਾ ਤੈਨੂੰ ਲੋਕਾਂ ਨੇ। ਮੇਰੇ ਵੱਲ ਨਹੀਂ, ਉਹਦੇ ਵੱਲ। ਉਹ ਕੈਮਰੇ ਵੱਲ ਝਾਕ ਲਾ, ਦੁਨੀਆ ਵੇਖੀ ਜਾਂਦੀ ਤੈਨੂੰ। ਉਧਰ ਵੇਖ, ਉਧਰ ਵੇਖ, ਉਹ ਉਹ ਜਾ ਯਾਰ, ਕੋਈ ਬਾਏ ਬੂਏ ਕਹਿ ਦੇ। ਚੱਲ ਨਹੀਂ ਮੰਨਦੀ, ਆ ਜਾਓ। ਬਣ ਗਈ ਚਾਹ ਕੋਈ?
ਇਹ ਬਾਹਰ ਤਿਆਰੀ ਹੋਈ ਜਾਂਦੀ ਹੈ ਜੀ,
ਤਿਆਰ ਹੋ ਜਾਂਦੀ ਹੈ। ਮੱਥਾ ਮੁੱਥਾ ਛਕ ਲਿਆ ਤੂੰ?
ਸਾਰਾ ਕੁਝ ਕੀਤਾ ਜੀ।
ਠੀਕ ਆ। ਬਾਪੂ ਫਿਰ ਪ੍ਰਸ਼ਾਦੇ ਦਾ ਕੀ ਕਰਦੇ ਆ?
ਪ੍ਰਸ਼ਾਦਾ ਛ- ਛਕ ਕੇ ਆਇਆ ਇਹਦੇ ਇੱਥੇ, ਘਰੋਂ ਵੀ ਛਕ ਆਇਆ ਇਹਦੇ ਤੇ ਇੱਥੇ ਵੀ ਛਕ ਲਈਦਾ ਜੀ।
ਤੇ ਨਾਲ ਲਿਆਉਣੇ, ਨਾਲ ਵੀ ਲਿਆਉਣੇ ਨੇ?
ਨਾ, ਨਾਲ ਵੀ ਲਿਆਉਂਦੇ ਹੁੰਦੇ ਆ।
ਤੇ ਇਹ ਫਿਰ ਜਗ੍ਹਾ ਬਦਲਦੇ ਵੀ ਆ ਕਿ ਜ਼ਿਆਦਾ ਇੱਧਰ ਹੀ ਆਉਣੇ ਗੁਰੂ ਘਰ ਵਾਲੇ?
ਨਹੀਂ, ਇੱਥੇ ਬਾਹਲਾ ਤਾਂ ਇੱਥੇ ਹੀ ਆਉਂਦੇ ਆ ਜੀ ਅਸੀਂ।
ਇੱਧਰ ਆਉਣੇ ਆ।
ਹਾਂ,
ਠੀਕ ਆ। ਓਕੇ। ਕਿਸੇ ਨੇ ਮੰਨ ਲਓ ਬੱਕਰੀਆਂ ਲੈ- ਲੈਣੀਆਂ, ਕਿਸੇ ਬੰਦੇ ਕੋਲ ਟਾਈਮ ਹੈ ਨਹੀਂ, ਕਿਸੇ ਕੋਲੇ ਬੰਦੇ ਕੋਲ ਟਾਈਮ ਨਹੀਂ ਹੈਗਾ ਵੀ ਉਹ ਸ਼ੌਂਕ ਆ ਉਹਨੂੰ ਰੱਖਣੀਆਂ ਪਾਲਣ ਦਾ, ਉਹਦੇ ਕੋਲੇ ਹੁਣ ਤੁਸੀਂ ਤਾਂ ਚਾਰ ਨਹੀਂ ਆਉਣੀਆਂ।
ਹਾਂ। ਹੂੰ। ਹਾਂਜੀ।
ਮੰਨ ਲਓ ਕੋਈ ਬੰਦਾ ਤੁਹਾਡੇ ਨਾਲ ਕੰਪਰੋਮਾਈਜ਼ ਕਰ ਲਵੇ ਪੈਸਿਆਂ ਵੱਲੋਂ ਜਾਂ ਨਗਾਂ ਦਾ ਹਿਸਾਬ ਕਿਤਾਬ ਕਰ ਲਵੇ, ਤੁਸੀਂ ਰੱਖ ਲਓਗੇ ਵਿੱਚ ਵੀ ਚਾਰ ਨਗ ਉਹਦੇ ਵੀ ਚਾਰ ਨੇ ਨਾਲ, ਉਹਦਾ ਫਿਰ ਕਿਵੇਂ ਕਰਦੇ ਆ?
ਹਾਂ ਹਾਂ, ਹਾਂਜੀ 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 ਹਾਂਜੀ। ਉਹ ਫਿਰ ਹਿਸਾਬ ਕਿਤਾਬ ਨਹੀਂ ਨਹੀਂ, ਦੁੱਧ ਦਾ ਨਹੀਂ, ਉਹ ਉੱਕੇ ਪੁੱਕੇ ਕਰ ਲਏ, ਉੱਕੇ ਪੁੱਕੇ ਕਰ ਲਏ।
ਕਿ ਦੁੱਧ ਦਾ ਹਿਸਾਬ ਹੁੰਦਾ? ਉੱਕੇ ਬੁੱਕੇ ਪੈਸੇ? ਠੀਕ ਆ, ਠੀਕ ਆ।
ਮੂਲੋਂ ਕੋਈ ਲਿਆਜੀ ਆ, ਉਹਦੇ ਨਾਲ ਫਿਰ ਸੌਦਾ।
ਹੂੰ। ਅੱਛਾ, ਐਂ ਵੀ ਕਰ ਲੈਂਦੇ ਆ।
ਹਾਂ।
Very good. ਸਾਂਝੀਆਂ ਚਾਰ ਨੇ ਬੱਕਰੀਆਂ ਆਪਣੇ ਆਪਣੇ ਕਿਵੇਂ ਘਰਾਂ ਚੋਂ ਹੀ ਆ ਜਾਂ ਸਕਾ ਦਾ ਆ?
ਹਾਂਜੀ ਹਾਂ, ਤਾਇਆ ਮੇਰਾ ਸਗਾ। ਹੂੰ
ਠੀਕ ਆ। ਕਿੰਨਾ? ਹਾਂ।
ਆਣਾ ਪਤਾ ਕੀ ਚੱਕਰ ਆ, ਜਿਵੇਂ ਮੰਨ ਲਾ ਇਹ ਬਜ਼ੁਰਗ ਬੰਦਾ ਆਮ ਹੀ ਚਿੱਟੇ ਚੁੱਟੇ ਵਾਲੇ ਫਿਰਦੇ ਰਹਿੰਦੇ ਆ, ਫਿਰ ਇਹਨੂੰ ਔਖਾ ਹੋ ਜਾਂਦਾ, ਨਾਲ ਜਵਾਕ ਹੋਵੇ ਇੱਕ ਇਹਨੂੰ ਸੌਖਾ ਹੋ ਜਾਂਦਾ।
ਹੂੰ। ਹਾਂ, ਠੀਕ ਆ। ਉਹ ਵੀ ਭੱਜਣਾ ਪੈਂਦਾ ਮਗਰ ਹਨਾ।
ਹਾਂ, ਤੇ ਮੈਨੂੰ ਤਾਂ ਕੋਈ ਇਕੱਲੇ ਨੂੰ ਵਾਸਤਾ ਨਹੀਂ ਗਾ, ਕਿਉਂ ਮੈਂ ਤਾਂ ਮੂਹਰੇ ਉਤਰਿਆ ਵਾਂ ਤਾਂ ਕੋਈ ਨਹੀਂ, ਮਗਰ ਹੋਵਾਂ ਤਾਂ ਕੋਈ ਨਹੀਂ।
ਹੂੰ।
ਆਏ ਆ ਲਾ ਲਓ ਗਿਆਰਾਂ ਨੰਬਰ ਵਾਲੇ ਮਿੱਤਲ ਡਾਕਟਰ ਸਾਹਿਬ ਨੀ ਗੇ,
ਅੱਛਾ, ਸਰਕਾਰੀ 'ਚ?
ਉਹ ਇੱਥੇ ਸਰਕਾਰੀ ਚ ਆਪਣੇ ਨਸ਼ਾ ਛਡਾਊ ਕੇਂਦਰ ਦੇ ਵਿੱਚ ਆਮ ਆਉਂਦੇ ਆ, ਤੇ ਜਿੱਦਣ ਨੂੰ ਮੈਨੂੰ ਉੱਥੇ ਫਿਰਦੇ ਨੂੰ ਵੇਖ ਲੈਣ, ਬੋਤਲ ਉਹਨਾਂ ਨੇ ਕਿੱਲੋ ਦੀ ਸਪੈਸ਼ਲ ਗੱਡੀ 'ਚ ਭਰਾ ਕੇ ਰਖਾ ਲੈਣੀ, ਤੇ ਕੁਰਸੀ ਡਾਹ ਕੇ ਮੇਰੇ ਕੋਲੇ ਆਣ ਕੇ ਬਹਿ ਜਾਣਾ।
ਅੱਛਾ। ਹਾਂ।
ਉਹਨੇ ਕਹਿਣਾ ਚਾਹ ਪਿਆ ਕੇ ਜਾ।
ਅੱਛਾ, ਵੱਡੇ ਲੱਖ ਨਹੀਂ ਜ਼ਿਆਦੇ ਹੋਊ ਸੈਲਰੀ, ਵੱਡੇ ਡਾਕਟਰ ਆ ਉਹ।
ਲੱਖ ਰੁਪਈਆ ਲੈਣ ਲੱਖ ਹਾਂ ਮੰਨ ਲਓ ਦੋ ਲੱਖ ਲਾਲਾ ਤਨਖਾਹ ਹੋਊਗੀ, ਦੋ ਲੱਖ ਰੁਪਈਆ ਲੈਣ ਵਾਲਾ ਤੇ ਬੱਕਰੀਆਂ 'ਚ ਕਿਵੇਂ ਬਹਿ ਜੂ ਆਣ ਕੇ।
ਹਾਂ। ਹੂੰ।
ਆਮ ਉੱਥੇ ਨਾਰਮਲ ਉੱਥੇ ਸਾਡੇ ਕੋਲੇ ਆਣ ਕੇ ਬਹਿ ਜਾਂਦਾ।
ਠੀਕ ਆ,
ਉਹਨੇ ਕਹਿਣਾ ਯਾਰ ਚਾਹ ਬਣਾਓ, ਤੇ ਆਮ ਆਪਣੇ ਇੱਕ ਦੋ ਵਾਰਾਂ ਘਰੇ ਵੀ ਆਇਆ ਉਹ ਦੁੱਧ ਲੈਣ।
ਠੀਕ ਆ। ਹੂੰ। ਟਾਈਮ ਲੱਗਦਾ ਕਿ ਜ਼ਿਆਦਾ ਰਝਾਉਣੇ ਹੁੰਦੇ ਆ ਜ਼ਿਆਦਾ?
ਨਹੀਂ ਬਸ ਬਣੀ ਆ ਚਾਹ ਤਾਂ ਆਪਣੀ, ਚਾਹ ਤਾਂ ਆਪਣੀ ਬਣੀ ਆ ਸਮਝ ਲਾ।
ਅੱਛਾ, ਠੀਕ ਆ।
ਹਾਂ ਆ ਜਾਓ, ਉੱਥੇ ਹੀ ਚੱਲਦੇ ਮੰਜੇ ਤੇ, ਮੰਜੇ ਤੇ ਰੱਬ ਦੀ ਕਿਰਪਾ, ਪਤੀਲੀ ਕੋਲੇ ਆ, ਸਾਰਾ ਕੁਝ
ਗਲਾਸ ਆਹੀਂ ਲੈ ਜੀਏ। ਲੈ ਬਈ, ਆ ਚੱਲੀ ਜਾਂਦੀ ਆ ਬਾਲਣ ਆਪਣਾ ਝੁਲਕਾ। ਫੋਨ ਟੇਢਾ ਨਾ ਕਰਿਆ ਕਰ।
ਇਹਦਾ ਚੱਲੂ ਬਈ।
ਲਓ ਬਈ, ਇਹ ਨਾਲ ਕੱਸੀ ਆ ਸਕਦੇ ਆ।
ਸਾਰੀਆਂ ਸਹੂਲਤਾਂ ਯਾਰ ਬਾਬਾ ਸਾਡੇ ਕੋਲ ਤਾਂ ਇੱਥੇ।
ਹਾਂ,
ਹੁਣ ਭੁੱਖ ਲੱਗੀ ਸੀ, ਦੋ ਪ੍ਰਸ਼ਾਦੇ ਲਿਆਂਦੇ ਗੁਰੂ ਘਰੋਂ ਜਾ ਕੇ,
ਲਓ ਜੀ।
ਪਿਆਰ ਦੇ।
ਹੁਣ ਪ੍ਰਸ਼ਾਦੇ ਆ ਪਾਲੀ ਬਾਈ।
ਚਾਹ ਚਾਹ ਚਲੋ ਆਪਾਂ ਬੱਕਰੀਆਂ ਦੇ ਦੁੱਧ ਦੀ ਤਿਆਰ ਕਰ ਲਈ ਬਾਈ ਦਵਿੰਦਰਪਾਲ।
ਹਾਂ। ਹੂੰ ਹੂੰ
ਸਾਨੂੰ ਜਦੋਂ ਲੋੜ ਹੁੰਦੀ ਆ ਬਾਈ ਗੁਰੂ ਘਰੋਂ ਜਾ ਕੇ ਪ੍ਰਸ਼ਾਦਿਆਂ ਦੀ, ਤੁਸੀਂ ਕਿਹਾ ਵੀ ਛਕਣਾ
ਹੂੰ। ਮੈਂ ਕਿਹਾ ਇੱਕ ਲਿਆ ਦੀ ਮੇਰੇ ਹੱਥੇ।
ਛਕਣਾ ਨਾ, ਤੇ ਮੇਰੇ ਮਨ ਦੀ ਤਮੰਨਾ ਸੀ, ਮੈਂ ਕਿਹਾ ਚਾਹ ਧਰ ਕੇ ਜਾਊਂਗਾ ਤੇ ਪ੍ਰਸ਼ਾਦੇ।
ਹਾਂ ਹਾਂ ਹਾਂ।
ਜਦੋਂ ਲੋੜ ਹੁੰਦੀ ਆ ਗੁਰੂ ਘਰ ਜਾਈਦਾ ਬਾਈ,
ਇਹੀ ਤਾਂ ਸੌਖਾ ਗੁਰੂ ਘਰ ਦਾ, ਨੇੜੇ ਗੁਰੂ ਘਰ ਦਾ।
ਗੁਰੂ ਘਰ ਦਾ ਸੌਖਾ, ਜਦੋਂ ਜਦੋਂ ਲੋੜ ਆਈ ਆ ਉੱਥੋਂ ਜਾ ਕੇ ਪ੍ਰਸ਼ਾਦਾ ਵੀ ਛਕ ਆਈਦਾ।
ਹਾਂ। ਹੂੰ।
ਦੂਜੀ ਦਵਿੰਦਰਪਾਲ
ਬਹਿ ਜਾਓ ਬਾਬਾ ਜੀ। ਪਾਣੀ ਵੀ ਅੱਡ ਰੱਖਿਆ ਹੋਇਆ ਹਨਾ, ਇਹ ਚ ਠੰਡਾ ਰਹਿੰਦਾ। ਵਾਹ, ਸਹੂਲਤਾਂ ਸਾਰੀਆਂ ਹੀ ਆ। ਆਸੇ ਪਾਸੇ ਵੀ ਜਾਣਾ ਜੇ ਗੁਰੂ ਘਰ ਨੇੜੇ ਨਹੀਂ ਵੀ ਤਾਂ ਵੀ ਇਹ ਚ ਛਕੋ ਤੇ ਚਾਹ। ਬਾਬਾ ਤੁਹਾਡਾ ਗਲਾਸ ਹੈਗਾ ਅੱਡ?
ਸਾਰਾ ਕੁਝ ਹੈਗਾ, ਗਲਾਸ ਆਪਣੇ ਕੋਲ ਝੋਲੇ 'ਚ ਹੋਊ।
ਤੇ ਚਾਹ ਪਾ ਲਓ ਨਾਲ ਦੀ ਨਾਲ।
ਆਹ ਕਿਹਨੇ ਫੁੱਲ ਰੋੜੇ ਲੱਗਦੇ ਯਾਰ ਇਹਦਾ।
ਫੁੱਲ ਕੀ ਯਾਰ ਦਵਿੰਦਰਪਾਲ ਬਾਈ, ਕਿਆ ਬਾਤਾਂ ਯਾਰ।
ਹਾਂ ਹਾਂ,
ਕਿਹੜਾ ਵੱਜਦਾ ਹੁੰਦਾ ਸਕੀ ਫੁੱਲ ਕਹਿੰਦੇ ਹੁੰਦੇ, ਕੀ ਕਹਿੰਦੇ ਹੁੰਦੇ ਉਹ ਆ ਇੱਥੇ ਦਾ ਸਾਡੇ ਕੋਲੇ।
ਸਵਿਮਿੰਗ ਪੂਲ। ਠੀਕ ਆ।
ਇੱਕ ਪਾਸੇ ਗੁਰੂ ਘਰ ਆ, ਇੱਕ ਪਾਸੇ ਉਹ ਆ ਸਾਡੇ ਕੋਲੇ।
ਹਾਂ
ਕਿਆ ਬਾਤਾਂ ਯਾਰ, ਸਾਨੂੰ ਤਾਂ ਏਸੀ ਦੀ ਲੋੜ ਨਹੀਂ ਪੈਂਦੀ ਇੱਥੇ।
ਯਾਰ, ਹਵਾ ਬਹੁਤ ਸੋਹਣੀ ਚੱਲਦੀ ਹੈ, ਬਿਲਕੁਲ ਨਹੀਂ ਲੋੜ ਪੈਂਦੀ। ਅੱਛਾ, ਇੱਕ ਗੱਲ ਹੋਰ ਆ, ਇੱਥੇ ਬੂਟੇ ਸਾਰੇ ਵੱਖੋ ਵੱਖਰੇ ਆ, ਕੇਲੇ ਵੀ ਲੱਗੇ ਆ ਬਾਈ। ਕੇਲੇ ਵਿਖਾਈ ਮਾੜੇ ਜੇ।
ਇਹ ਕੇਲੇ ਜੀ ਆਪਣੀ ਗੁਰੂ ਘਰ ਦੀ ਯਾਦ ਚ ਲਾਏ ਆ।
ਅੱਛਾ, ਕੇਲੇ ਲੱਗੇ ਆ, ਨਿੰਮ, ਡੇਗ, ਪ- ਹਰ ਬੂਟਾ ਲੱਗਾ ਇੱਥੇ। ਮਤਲਬ ਇੱਕ ਸਮੈਲ, ਇੱਕ ਚੰਗੀ ਵਾਈਬਸ ਕਹਿ ਲਈਏ, ਅਹ ਇੱਥੇ ਆਉਂਦੀ ਆ ਆਪਾਂ ਨੂੰ।
ਬਹੁਤ ਮੈਂ ਕਹਿੰਦਾ ਜੀ ਕੇਲਿਆਂ ਦੀ ਆਮ ਇੱਥੋਂ ਬੰਦਿਆਂ ਨੇ ਕੇਲੇ ਲਈ ਆ ਲੈ ਕੇ ਸਬਜ਼ੀ ਬਣਾਈ ਆ।
ਹੂੰ ਠੀਕ ਆ, ਸਬਜ਼ੀ ਬਣ ਜਾਂਦੀ ਕੇਲਿਆਂ ਦੀ?
ਕੇਲਿਆਂ ਦੀ ਸਬਜ਼ੀ ਬਣਦੀ ਆ ਕੇਲਿਆਂ ਦੀ, ਪਨੀਰ ਨਾਲੋਂ ਕਿਤੇ ਟੇਸਟ ਆ ਇਹਦਾ ਸਬਜ਼ੀ ਦਾ।
ਅੱਛਾ ਅੱਛਾ ਯਾਰ, ਛਿੱਲਾਂ ਲਾ ਕੇ ਕਿ ਸਣੇ ਛਿੱਲਾਂ?
ਛਿੱਲ ਕੱਟ ਕੇ।
ਅੱਛਾ,
ਮਾਲੀ ਆਇਆ, ਗਲਾਸ ਲਿਆ ਤੂੰ ਵੀ।
ਕੋਈ ਨਹੀਂ, ਫੜ ਲੈਣਾ ਮੈਂ, ਪਾ ਦੇ,
ਤੂੰ ਚਾਹ ਪਾ, ਤੂੰ ਤੂੰ ਦੱਬੀ ਆ, ਤੂੰ ਨਾ ਰੋਕੀ ਆਪਣਾ।
ਚੱਲੀ ਜਾਣ ਦੇ, ਕੋਈ ਨਹੀਂ ਲੋੜ ਪਈ ਵੇਖ ਲਾਂਗੇ।
ਤੂੰ ਹਿਸਾਬ ਲਾ ਲਾ ਬਾਬਾ, ਐਡੀ ਕਿਰਪਾ ਯਾਰ ਇੱਥੇ, ਤੈਨੂੰ ਦੱਸਿਆ ਹੀ ਨਾ, ਇੱਥੇ ਇਹੋ ਜਿਹੀਆਂ ਰੰਗੀਆਂ ਰੂਹਾਂ ਆਣ ਕੇ ਸਾਡੇ ਕੋਲੇ ਬਹਿੰਦੀਆਂ, ਟਾਈਮ ਮੰਗਦੇ ਸਾਡੇ ਤੋਂ ਵੀ ਕਦੋਂ ਹੋਏਗਾ ਉੱਥੇ ਤੂੰ।
ਹੂੰ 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 ਠੀਕ ਆ।
ਟਾਈਮ ਮੰਗਦੇ ਆ ਸਾਡੇ ਤੋਂ ਵੀ ਟਾਈਮ ਦੇ ਸਾਨੂੰ, ਕਦੋਂ ਹੋਏਗਾ ਉੱਥੇ ਤੂੰ, ਉਦੋਂ ਆਵਾਂਗੇ।
ਹੂੰ ਹਾਂ
ਤੈਨੂੰ ਦੱਸੀ ਆ ਨਾ, ਬੰਦਾ ਸਾਡਾ ਇੱਕ ਨਾ ਇੱਥੇ ਪਰਸੋਂ ਚੌਥੇ ਮੈਂ ਚਾਹ ਧਰੀ ਤੇ ਆਪਣੇ ਗੁਰਦੁਆਰੇ ਦਾ ਪਾਠੀ ਸਿੰਘ ਉੱਥੇ ਆਊਗਾ
ਹੂੰ ਮਾਲੀ ਆਇਆ ਬਾਈ, ਛਕਲਾ ਜਾ। ਮਾਲੀ ਵੀ ਇਹਨਾਂ ਕੋਲੇ ਆ ਕੇ ਬਹਿੰਦਾ, ਰੋਜ਼ ਹੀ ਆਉਂਦਾ।
ਮਾਲੀ ਪੱਕਾ।
ਵੇਖ ਲਓ ਯਾਰ, ਉਹ ਸਾਈਕਲ ਵਿਖਾ ਬਾਈ ਦਾ। ਅੱਜ ਦੀ ਦੌੜ ਦੇ ਵਿੱਚ, ਅੱਜ ਦੀ ਭਾਗਦੌੜ ਦੀ ਦੌੜ ਦੇ ਵਿੱਚ ਆ ਮਾਲੀ ਆ, ਇਹ ਆਪਣੇ ਪਿੰਡ ਹੀ ਜ਼ਿਆਦਾ ਰਹਿੰਦਾ ਵਾ, ਸੇਵਾ ਕਰਦਾ ਵਾ, ਆਪਦੀ ਰੋਜੀ ਰੋਟੀ ਚਲਾਉਂਦਾ ਵਾ ਤੇ ਐਨ ਸ਼ਾਂਤੀ ਰਿਲੈਕਸ ਬੰਦੇ ਆ।
ਉਹ ਚੋਂ ਕੱਢ ਝੋਲੇ ਚੋਂ।
ਮੈਨੂੰ ਲੱਗਦਾ ਫੋਨ ਤੋਂ ਵੀ ਦੂਰ, ਫੋਨ ਵੀ ਘੱਟ ਵਹਿੰਦੇ ਹੋਗੇ ਤੁਸੀਂ।
ਨਾ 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 ਨਾ, ਫੋਨ ਦੀਆਂ ਤਾਂ ਗੱਲਾਂ ਹੀ ਨਹੀਂ ਸਾਡੇ, ਫੋਨ ਤਾਂ ਹੀ ਕਿਤੇ ਕਿਤਾਈ ਵਾਲੀਆਂ।
ਹੈਂ? ਅੱਛਾ, ਇਹ ਚ ਲੈ ਲੈ ਯਾਰ, ਬਾਹਲੀ ਆ। ਆ ਲੋ, ਆ ਫੜੋ, ਆ ਵੀ ਪਈ ਆ, ਵੀ ਪਾ ਲਓ ਫਿਰ।
ਚਾਰ ਪਈ ਰਹੇ ਤੇ ਸਾਰਾ ਕੁਝ ਪਿਆਰ ਹੈ। ਤੂੰ ਮਿਰਚ ਚੱਕ ਜਿਹੜੀ ਚੱਕਣੀ
ਆਹ ਤਾਂ ਮੇਰੇ ਦਿਲ ਦੀ ਹੋ ਗਈ। ਮੈਂ ਕਿਹਾ ਕਿਤੇ ਚਾਰ ਲਿਆਵੇ ਨਾ ਨਾਲ, ਆਹ ਫਿਰ ਤਾਂ ਮਿਰਚ ਯਾਰ ਨਹੀਂ, ਅੰਬ ਹੀ ਖਾ ਮੈਂ, ਬੜਾ ਨਹੀਂ, ਚੱਲ ਚਾਰ ਥੋੜਾ ਹੀ ਛਕਦਾ।
ਬਾਬਾ ਯਾਰ। ਹੋਰ ਤੂੰ ਮੰਨੇਗਾ ਇੱਥੇ ਬੰਦੇ ਸਾਡੇ ਕੋਲੇ ਕਈ ਗੌਤ ਬੰਦੇ ਆ ਜਿਹੜੇ ਇੱਥੇ ਆਣ ਕੇ ਬਹਿ ਜਾਂਦੇ ਆ, ਕਹਿਣਗੇ ਯਾਰ ਜਿਵੇਂ ਬਾਬਾ ਉਹ ਉਹ ਅਸੀਂ ਸ਼ੋਅ ਜਿਵੇਂ ਮੰਨ ਲਾ, ਜਿਵੇਂ ਮੰਨ ਲਾ ਵੀ ਮਾਲੀ ਆ ਜਾ ਲੈ ਲਾ ਇੱਕ।
ਹੂੰ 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 ਲਓ ਬਈ ਬਾਬਾ ਜੀ, ਲੈ ਲਓ ਪ੍ਰਸ਼ਾਦਾ। ਤੇ ਸੋਚ ਕੇ ਵੇਖੋ ਕਿੰਨਾ ਆਨੰਦ ਆਊਗਾ ਯਾਰ। ਹੂੰ
ਤੈਨੂੰ ਦੱਸਿਆ ਯਾਰ ਬਾਬਾ, ਕਈ ਬੰਦੇ ਨਾ ਘਰੇ ਏਸੀ ਬੰਦ ਕਰਕੇ ਆਣ ਕੇ ਇੱਥੇ ਸਾਡੇ ਕੋਲੇ ਆਉਂਦੇ ਨਹੀਂ। ਕਿਹੜਾ ਹੋਊਗਾ ਯਾਰ ਚਾਲੀਆਂ ਵੀਹਾਂ ਕਿੱਲਿਆਂ ਵਾਲਾ ਏਸੀ ਬੰਦ ਕਰਕੇ ਆਣ ਕੇ ਪੈ ਜੂ
ਯਾਰ ਏਸੀ ਰੱਬ ਦੇ ਏਸੀ ਕਿਵੇਂ ਏਸੀ ਰੀਸ ਕਰ ਲੈਣਗੇ?
ਇੱਥੇ? ਆਮ ਬੰਦੇ ਆਣ ਕੇ ਆਪਣੇ ਕੋਲੇ ਏਸੀ ਬੰਦ ਕਰਕੇ। ਪਰਸੋਂ ਨਾ ਅਸੀਂ ਚਾਹ ਧਰੀ ਆਈਏ, ਮੈਂ ਲਾਇਆ ਫੋਨ, ਬੈਸਕੋਟ ਹਿਸਾਬ ਵਾਲਾ ਸਕੂਟਰੀ ਚ ਮੋੜ ਕੇ ਉਵੇਂ ਹੀ ਲੈ ਗਿਆ।
ਸਿਰਫ ਆ ਤਾਏ ਦੀ ਮੜੀ ਸ਼ਰਮ ਮੰਨ ਗਿਆ।
ਅੱਛਾ
ਹਿਸਾਬ ਲਾ
ਉੱਥੋਂ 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 ਮੁੜ
ਅੱਛਾ, ਬਿਸਕੁਟ ਲੈ ਚਾਹ ਨਾ ਖਾਣ ਨੂੰ।
ਯਾਰ, ਜਿਹੜੇ ਬੰਦੇ ਨੇ ਆਉਣਾ ਬਿਸਕੁਟ ਲੈ ਕੇ ਆਊ।
ਉੱਥੋਂ ਸ਼ਰਮ ਖਾ ਗਿਆ, ਮੈਨੂੰ ਵੇਖ ਕੇ ਪਿੱਛੇ ਮੁੜ ਗਿਆ।
ਮੈਂ ਉਹਨੂੰ ਕਿਹਾ ਯਾਰ ਮੁੜ ਕਾ ਤੇ ਗਿਆ, ਕਹਿੰਦਾ ਯਾਰ ਉਹ
ਯਾਰ ਪ੍ਰਸ਼ਾਦਾ ਤਾਂ ਮੈਂ ਇੱਕ ਮੰਗਾਇਆ ਸੀ ਤੇਤੋਂ ਬਾਈ।
ਚੱਕ ਇੱਕ ਹੋਰ
ਹਾਂ, ਭੁੱਖ ਤਾਂ ਨਹੀਂ ਸੀ ਲੱਗੀ, ਮੈਂ ਛਕ ਕੇ ਮੈਂ ਕਿਹਾ ਗੁਰੂ ਘਰ ਦਾ, ਮੈਂ
ਚੱਕ ਦੇ ਪਟੇ।
ਉਹ ਤਾਂ ਛਕਣ
ਗੁਰੂ ਘਰ ਦਾ ਵਾ, ਛਕ ਲੈਨੇ ਆ। ਤੇ ਪਰ ਬਈ ਚਾਰ ਯਾਰ, ਆਹ ਵਾਕਈ।
ਨਹੀਂ ਚੱਕ ਬਾਬਾ ਆ ਚੱਕ ਪ੍ਰਸ਼ਾਦਾ, ਤੈਨੂੰ ਦੱਸਿਆ ਨਹੀਂ ਮੈਂ ਤਾਂ ਲੈ ਕੇ ਆਇਆ। ਤੇ ਦੱਸਿਆ ਨਾ ਯਾਰ, ਉਹ ਬੰਦਾ ਹਿਸਾਬ ਵਾਲਾ ਅਠਾਰਾਂ ਉੱਨੀ ਕਿੱਲੇ ਪੈਲੀ ਤੇ ਆਉਂਦੇ ਬੰਦੇ ਨੂੰ ਉਸ ਨੂੰ।
ਅੱਛਾ।
ਏਸੀ ਘਰੇ ਬੰਦ ਕਰਕੇ ਜਦੋਂ ਕਹਿਣਾ ਵੀ ਚਾਹ ਧਰੀ ਆ ਜਾ, ਕਹਿੰਦਾ ਕੀ ਲੈ ਕੇ ਆਵਾਂ?
ਹੂੰ
ਮੈਂ ਕਿਹਾ ਜਿਹੜਾ ਕੋ ਮਰਜੀ।
ਹੂੰ
ਬਿਸਕੁਟ ਕਹਿੰਦਾ ਮੈਂ ਲੈ ਕੇ ਆ ਗਿਆ।
ਹੂੰ
ਆਪਣਾ ਪਾਠੀ ਸਿੰਘ ਤੇ ਅਸੀਂ ਉੱਥੇ ਚਾਹ ਪੀਣੀਆਂ ਨੇ, ਤਾਇਆ ਨੂੰ ਵੇਖ ਕੇ ਤੇ ਉੱਥੇ ਘੁਮਾ ਕੇ ਲੈ ਗਿਆ ਮੋਟਰਸਾਈਕਲ।
ਹੂੰ
ਨਹੀਂ ਦੱਸ ਅਗਲਾ ਏਸੀ ਬੰਦ ਕਰਕੇ ਆਉਂਦਾ।
ਤਾਏ ਤੋਂ ਕਦੋਂ ਜਾਗਦਾ?
ਊਂ ਉਹਨੇ ਕਿਹਾ ਯਾਰ ਵੀ ਇਹ ਕਿਤੇ ਵੀ ਦੱਸ ਨਾ ਦੇਵੇ ਕਿਸੇ ਕੋਲੇ ਵੀ ਉੱਥੇ ਵੀ ਉਹ ਵੀ ਆ ਜਾਂਦਾ ਵਾ।
ਹੂੰ
ਮੈਂ ਕਿਹਾ ਨਹੀਂ ਯਾਰ, ਉਹਨੇ ਕਾਹਦੀ ਗੱਲ ਕਰਨੀ ਆ।
ਆਪਾਂ ਗੱਲ ਇਹ ਰਾਜੇ, ਆਪਾਂ ਕਿਸੇ ਕੋਈ ਗੱਲ ਨਹੀਂ ਕਰਦੇ।
ਹੂੰ
ਸਾਡੇ ਕੋਲੇ ਹੁਣ
ਚਾਹ ਯਾਰ ਬਾਹਲੀ ਸਰਾ
ਬਾਬਾ ਦੋ ਤਿੰਨ ਘੰਟੇ ਜਾ ਕੇ ਘਰੇ ਦੱਸੇਗਾ ਵੀ ਚਾਹ ਪੀ ਕੇ ਆਇਆ।
ਬਈ ਯਾਰ, ਮੈਂ ਰਿਐਲਿਟੀ 'ਚ ਕਹਿਣਾ, ਸੱਚ ਕਹਿਣਾ, ਗੁਰੂ ਘਰ ਕੋਲੇ ਬੈਠਾ ਵਾਂ ਵੀ ਕੋਈ ਮੁੱਲ ਨਹੀਂ ਚਾਹ ਦਾ ਯਾਰ। ਆਹ ਚੀਜ਼ ਨੇ ਮੇਰਾ ਬਚਪਨ ਯਾਦ ਕਰਾਤਾ।
ਬਾਬਾ
ਖੇਤਾਂ ਦੇ ਵਿੱਚ ਆਪਾਂ ਚਾਰ ਨਾਲ ਰੋਟੀਆਂ ਖਾਂਦੇ, ਚਾਹ ਖਾਂਦੇ, ਪਰ ਚਾਹ ਆਹ ਚਾਹ ਨਾਲ ਦੀ ਨਹੀਂ ਪੀਤੀ ਜ਼ਿੰਦਗੀ 'ਚ ਕਿਤੇ। ਬਹੁਤ ਮਹਿੰਗੀਆਂ ਮਹਿੰਗੀਆਂ ਚਾਹਾਂ ਆਪਾਂ ਹੋਟਲਾਂ 'ਚ ਵੀ ਪੀਂਦੇ ਆ। ਨਹੀਂ।
ਮੇਰੇ ਹਿਸਾਬ ਨਾਲ ਨਾ ਜਿੱਥੇ ਅਸੀਂ ਕਿਸੇ ਦੇ ਮੋਟਰ ਤੇ ਬੈਠੇ ਹੋਈਏ,
ਹੂੰ
ਅਗਲਾ ਆਪਦੀ ਚਾਹ ਘਰੋਂ ਆਈ ਡੱਬੇ 'ਚ ਉਵੇਂ ਪਈ ਰਹਿਣ ਦੂਗਾ, ਕਹੂਗਾ ਯਾਰ ਤੁਸੀਂ ਧਰੋ ਬਸ।
ਹੂੰ
ਡੱਬੇ ਵਾਲੀ ਘਰ ਦੀ ਚਾਹ ਕਿੰਨੀ ਬੁੜੀਆਂ ਰੀਝ ਨਾਲ ਭੇਜਦੀਆਂ।
ਹੂੰ
ਬੁੜੀਆਂ ਨੂੰ ਫਿਕਰ ਆਉਂਦਾ ਮੇਰਾ ਬੰਦਾ ਕੰਮ ਕਰਦਾ ਘਰੇ, ਵੀ ਨਾ ਮੈਂ ਚਾਹ ਵਧੀਆ ਬਣਾ ਕੇ ਭੇਜਾਂ।
ਹੂੰ
ਕਾਰਨ ਕੀ ਵੀ ਜਿਹੜੀ ਬੁੜੀਆਂ ਤੋਂ ਵਧੀਆ ਚਾਹ ਵਾ ਬਣਾਈ ਉਹ ਵੀ ਛੱਡ ਦੇਣੀ ਆ।
ਹਾਂ
ਕਹਿਣਾ ਯਾਰ ਨਹੀਂ ਤੁਸੀਂ ਬਣਾਓ ਚਾਹ ਬਸ,
ਠੀਕ ਆ
ਵੀ ਤੁਸੀਂ ਬਣਾਓ, ਵੀ ਬਸ ਤੁਹਾਡੀ ਚਾਹ ਪੀਣੀ ਮੈਂ ਤਾਂ। ਮੇਰੇ ਨਾਲ ਆਮ ਇਹ ਗੱਲਾਂ ਹੋਈਆਂ।
ਬਾਈ, ਬਹੁਤ ਆਨੰਦ ਆਇਆ ਚਾਹ ਪੀ ਕੇ, ਪ੍ਰਸ਼ਾਦਾ ਛਕ ਕੇ। ਬਹੁਤ ਤੁਹਾਡਾ ਧੰਨਵਾਦ ਆ, ਤੁਸੀਂ ਸਮਾਂ ਵੀ ਦਿੱਤਾ। ਤੇ ਬਾਕੀ ਆਏ ਆ ਬਈ ਦਰਸ਼ਕ ਵੀ ਵਹਿੰਦੇ ਆ, ਕੋਈ ਬੰਦੇ ਨੇ ਕੋਈ ਬੱਕਰੀ ਖਰੀਦਣੀ ਆ ਜਾਂ ਵੇਚਣੀ ਆ, ਆਪਾਂ ਵੀ ਕੰਮ ਕਰਦੇ ਆ।
ਹਾਂ ਬਈ।
ਤੇ ਆਪਦਾ ਮੋਬਾਈਲ ਨੰਬਰ ਦੱਸ ਦਿਓ।
ਨੜਿਨਵੇਂ ਇੱਕ ਬਿਆਲੀ ਬੱਤੀ ਸੱਤ ਵੀਹ।
ਤੇ ਬਿਆਲੀ ਬੱਤੀ ਸੱਤ ਵੀ। ਲਓ ਵੀ, ਜੇ ਕਹਿੰਦੇ ਬੱਕਰੀ ਖਰੀਦਣੀ ਆ ਜਾਂ ਵੇਚਣੀ ਆ ਜਾਂ ਚਾਹ ਪੀ ਕੇ ਜਾਣੀ ਇਹਨਾਂ ਤੋਂ, ਮੋਗਾ ਜ਼ਿਲ੍ਹਾ ਸਾਡਾ, wareh ਪਿੰਡ ਆ, ਇਹਨਾਂ ਦਾ ਪਿੰਡ ਹੈਗਾ ਉਗੜ, ਆਂਢ ਗੁਆਂਢ ਆ, ਇੱਕੋ ਹੀ ਗੱਲ ਆ।
ਇੱਕੋ ਹੀ ਗੱਲ ਆ।
ਜੇ ਕਿਨੇ ਇਹਨਾਂ ਤੋਂ ਚਾਹ ਛਕਣੀ ਆ,
ਬਾਈ ਆਹੀ ਆਹੀ ਕੱਸੀ ਸੰਨ ਦਾ
ਹਾਂ ਬਸ।
ਆਹੀ ਸੰਨ ਆ ਸਾਡੇ,
ਤੇ ਜੇ ਕਿਸੇ ਨੇ ਇਹਨਾਂ ਤੋਂ ਚਾਹ ਵੀ ਛਕ ਕੇ ਜਾਣੀ ਆ ਬਈ, ਜੇ ਕੋਈ ਦਰਸ਼ਕ ਆ ਚਾਹ ਛਕਾ ਦਿਓ, ਠੀਕ ਆ।
ਗੱਲ ਹੀ ਕੋਈ ਨਹੀਂ ਬਾਈ, ਲੰਗਰ ਹੀ ਲਾਇਆ।
ਤੇ ਇਹਨਾਂ ਨਾਲ ਕੰਟੈਕਟ ਕਰਕੇ ਤੇ ਚਾਹ ਵੀ ਛਕ ਕੇ ਜਾ ਸਕਦੇ ਆ। ਲਾਜਵਾਬ ਐਂਡ।
ਹਾਂ
ਠੀਕ ਆ ਮਹਾਰਾਜ, ਬਹੁਤ ਬਹੁਤ ਤੁਹਾਡਾ ਧੰਨਵਾਦ। ਠੀਕ ਆ ਜੀ, ਸਮਾਂ ਦਿੱਤਾ।
ਗੱਲ ਹੀ ਕੋਈ ਗੱਲ ਹੀ ਕੋਈ ਨਹੀਂ ਮਹਾਰਾਜ।
ਠੀਕ, ਕੱਟ ਦੇ।